ਹੰਝੂ ਪੂੰਝ ਕੇ ਹਸਾਇਆ ਹੈ ਮੈਨੂੰ, ਮੇਰੀ ਗਲਤੀ ਤੇ ਵੀ ਗਲ ਲਾਇਆ ਹੈ ਮੈਨੂੰ। ਭਾਵੇਂ ਮੇਰੇ ਵਿੱਚ ਸੌ ਕਮੀਆਂ ਨੇ, ਹਜ਼ਾਰ ਕਮੀਆਂ ਨੇ, ਲੱਖਾਂ ਕਮੀਆਂ ਨੇ, ਪਰ ਗੁਰੂ ਰਾਮਦਾਸ ਜੀ ਜਦੋਂ ਦੇ ਵਿਚੋਲੇ ਪਏ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਹਾਡੀ ਇਹੋ ਜੀਆਂ ਮਿਹਰਾਂ ਦੀਆਂ ਨਜ਼ਰਾਂ ਹੋਈਆਂ, ਹੁਣ ਤੁਸੀਂ ਵੀ ਔਗਣ ਤੱਕਣੇ ਛੱਡ ਦਿੱਤੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੁਰੂ ਰਾਮਦਾਸ ਮਹਾਰਾਜ ਤਾਂ ਪਹਿਲਾਂ ਹੀ ਦਇਆ ਦੇ ਸਾਗਰ ਨੇ, ਸਾਡੇ ਔਗਣਾਂ ਨੂੰ ਉਹ ਪਹਿਲਾਂ ਹੀ ਨਹੀਂ ਤੱਕਦੇ, ਪਰ ਜਦੋਂ ਤੋਂ ਬਾਬਾ ਦੀਪ ਸਿੰਘ ਜੀ ਵਿੱਚ ਵਿਚੋਲੇ ਬਣ ਗਏ ਆ, ਜਿਹੜਾ ਸਾਡੇ ਕਰਮਾਂ ਕਰਕੇ ਵਿੱਚ ਸਾਡੇ ਔਗਣ ਅੱਗੇ ਆ ਗਏ ਸੀ ਨਾ, ਹੁਣ ਗੁਰੂ ਰਾਮਦਾਸ ਜੀ ਨੇ ਉਹਨਾਂ ਉੱਤੇ ਵੀ ਪਰਦਾ ਪਾ ਦਿੱਤਾ।
ਕਿਆ
ਹੰਝੂ ਪੂੰਝ ਕੇ ਹਸਾਇਆ ਹੈ ਮੈਨੂੰ, ਮੇਰੀ ਗਲਤੀ ਤੇ ਵੀ ਗਲ ਲਾਇਆ ਹੈ ਮੈਨੂੰ। ਕਿਵੇਂ ਨਾ ਪਿਆਰ ਕਰਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ, ਜਿਨ੍ਹਾਂ ਦੇ ਚੁਪਹਿਰਿਆਂ ਨੇ ਜਿਉਣਾ ਸਿਖਾਇਆ ਹੈ ਮੈਨੂੰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਨਾ।